ਅਕਾਲੀ ਦਲ ਨੂੰ ਛੱਡ ਕੇ ਆਪ ਸਰਕਾਰ 'ਚ ਗੋਟੀ ਫਿੱਟ ਕਰਨ ਵਾਲਾ ਇੱਕ ਨੁਮਾਇੰਦਾ ਉਸ ਬਿਲਡਿੰਗ ਨੂੰ ਸੰਰਕਸ਼ਣ ਦੇ ਰਿਹਾ ਔਰ ਇੰਸਪੈਕਟਰ ਮਨੀਸ਼ ਅਰੋੜਾ ਤੇ ਦਬਾਅ ਬਣਾ ਰਿਹਾ ਕਿ ਜੇ ਤੂੰ ਬਿਲਡਿੰਗ ਵੱਲ ਤੱਕਿਆ ਵੀ ਤੇ ਤੇਰੀ ਬਦਲੀ ਮੈਂ ਇੱਕ ਇਹੋ ਜਿਹੀ ਜਗ੍ਹਾ ਤੇ ਕਰਾਵਾਂਗਾ ਕਿ ਤੂੰ ਆਪਣਾ ਮਕਾਨ ਦੇਖਣ ਵਾਸਤੇ ਤਰਸ ਜਾਏਗਾ। ਰਾਜਨੀਤਿਕ ਦਬਾਅ ਤੋਂ ਪਰੇ ਹੋ ਕੇ, ਕਿਉਂਕਿ ਤੁਹਾਨੂੰ ਜਿਹੜੀ ਤਨਖਾਹ ਦਾ ਉਹ ਆਪ ਸਰਕਾਰ ਨਹੀਂ ਦੇ ਰਹੀ, ਉਹ ਕਾਂਗਰਸ ਸਰਕਾਰ ਨਹੀਂ ਦੇ ਰਹੀ, ਉਹ ਬੀਜੇਪੀ ਸਰਕਾਰ ਨਹੀਂ ਦੇ ਰਹੀ, ਉਹ ਅਕਾਲੀ ਦਲ ਸਰਕਾਰ ਨਹੀਂ ਦੇ ਰਹੀ। ਔਰ ਮੈਂ ਜੀਵਨ ਜੋਤ ਨੂੰ ਕਵਾਂ ਕਹਿਣਾ ਚਾਹੂੰਗਾ ਕਿ ਤੁਹਾਡੇ ਸੌ ਫੁੱਟੀ ਰੋਡ ਤੇ ਤੁਹਾਡਾ ਦਫ਼ਤਰ ਹੈ, ਉਹ ਦਫ਼ਤਰ ਦੇ ਸਾਹਮਣੇ ਇੱਕ ਬਹੁਤ ਵੱਡੀ ਬਿਲਡਿੰਗ ਅਨਅਧਿਕਾਰੀ ਤਿਆਰ ਕੀਤੀ ਜਾ ਰਹੀ ਹੈ। ਪਹਿਲੇ ਤਾਂ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਕਰਮ ਗੰਡੋਤਰਾ, ਰਾਸ਼ਟਰੀ ਅਧਿਅਕਸ਼, ਆਲ ਇੰਡੀਆ ਹਿੰਦੂ ਏਕਤਾ ਮੰਚ। ਹਿੰਦੂ ਏਕਤਾ ਮੰਚ ਦਾ ਜਦੋਂ ਦਾ ਅਸੀਂ ਆਪਣਾ ਸੰਗਠਨ ਦੀ ਸਥਾਪਨਾ ਕੀਤੀ ਹੈ, ਹਮੇਸ਼ਾ ਹੀ ਆਪਣੀ ਜਿਹੜੀਆਂ ਆਪਣੇ ਸ਼ਹਿਰ ਦੀਆਂ ਕੁਰੀਤੀਆਂ ਨੇ, ਬੁਰਾਈਆਂ ਨੇ, ਜਿਹੜੀਆਂ ਸਮਾਜ ਦੇ ਵਿਰੁੱਧ ਜਿਹੜੇ ਕੰਮ ਆ, ਉਹਨਾਂ ਵੱਲ ਜਿਹੜਾ ਅਸੀਂ ਜ਼ਿੰਮੇਵਾਰੀ ਨਾਲ ਆਪਣਾ ਜਿਹੜਾ ਮੁੱਦੇ ਚੁੱਕਦੇ ਰਹਿੰਦੇ ਹਾਂ ਔਰ ਮੌਜੂਦਾ ਸਰਕਾਰ ਦੇ ਸਾਹਮਣੇ ਇਹ ਧਿਆਨ ਚ ਲਿਆਂਦੇ ਰਹਿੰਦੇ ਹਾਂ। ਅੱਜ ਦਾ ਜਿਹੜਾ ਮੇਨ ਮੁੱਦਾ, ਜਿਹੜਾ ਕਿ ਕਾਫੀ ਸਾਲਾਂ ਤੋਂ ਅੰਮ੍ਰਿਤਸਰ ਸੋਂਦਰਕਰ ਮੈਪ ਨੂੰ ਜਿਹੜਾ ਇੱਕ ਬਲੈਕ ਸਪੋਟ ਨਗਰ ਨਿਗਮ ਵੱਲੋਂ ਲਗਾਇਆ ਜਾ ਰਿਹਾ, ਜਿਹੜੀਆਂ ਕਿ ਹਰ ਇਲਾਕੇ 'ਚ, ਚਾਹੇ ਉਹ ਇਲਾਕਾ ਨਾਰਥ ਹੈ, ਚਾਹੇ ਉਹ ਈਸਟ ਹੈ, ਚਾਹੇ ਉਹ ਵੈਸਟ ਹੈ, ਚਾਹੇ ਉਹ ਸਾਊਥ ਹੈ, ਅਨਅਧਿਕਾਰਿਤ ਅਵੈਧ ਬਿਲਡਿੰਗ ਦਾ ਕਾਰੋਬਾਰ ਜਿਹੜਾ ਲੈਂਡ ਮਾਫੀਆ ਦੁਆਰਾ ਲਗਾਤਾਰ ਵੱਧ ਰਿਹਾ, ਜੇ ਤੇ ਨਕੇਲ ਕੱਸਣ 'ਚ ਮੌਜੂਦਾ ਸਰਕਾਰ ਜਿਹੜੀ ਆ ਬਹੁਤ ਹੀ ਬੁਰੀ ਤਰ੍ਹਾਂ ਫੇਲ ਨਜ਼ਰ ਆ ਰਹੀ ਹੈ। ਹਾਲਾਂਕਿ ਸੁਪਰੀਮੋ ਕੇਜਰੀਵਾਲ ਜੀ ਵੱਲੋਂ ਇੱਕ ਉਦੇਸ਼, ਇੱਕ ਸੰਦੇਸ਼ਾ ਭੇਜਿਆ ਗਿਆ ਸੀਗਾ ਕਿ ਇੱਕ ਮੌਕਾ ਅਬ ਕੀ ਬਾਰ ਸਾਨੂੰ ਦਿੱਤਾ ਜਾਏ, ਅਸੀਂ ਪੰਜਾਬ ਦੀ ਜਿਹੜੀ ਹੈ ਨੁਹਾਰ ਹੀ ਬਦਲ ਦੇਵਾਂਗੇ। ਨੁਹਾਰ ਕੀ ਬਦਲਣੀ ਜਾਣੀ ਹੈ, ਜਿਹੜੀ ਨੁਹਾਰ ਸੁਧਰੀ ਸੀ ਉਹਦਾ ਵੀ ਜਿਹੜਾ ਬੇੜਾ ਗਰਕ ਕਰ ਦਿੱਤਾ ਗਿਆ ਵਾ। ਜਿਹੜਾ ਕਿ ਪੱਚੀ ਪਰਸੈਂਟ ਕੰਮ ਸੀ ਵੈਧ ਕਾਰੋਬਾਰ ਜਿਹੜੇ ਲੈਂਡ ਮਾਫੀਆ ਦਾ, ਉਹ ਅੱਜ ਸੌ ਗੁਣਾ ਪਰਸੈਂਟ ਵੱਧ ਗਿਆ ਵਾ। ਕੋਈ ਵੀ ਅੰਮ੍ਰਿਤਸਰ ਦਾ ਜਿਹੜੇ ਚਾਰੇ ਆਪਣੇ ਇਲਾਕਿਆਂ ਦੇ ਜਿਹੜੇ ਸਾਡੇ ਮੰਤਰੀ ਸਾਹਿਬ ਨੇ, ਉਹ ਕੋਈ ਵੀ ਮੰਤਰੀ ਸਾਹਿਬ ਨਗਰ ਨਿਗਮ ਦੇ ਉੱਤੇ, ਨਗਰ ਪਦਾਧਿਕਾਰੀਆਂ ਤੇ ਨਕੇਲ ਕੱਸਣ ਦੇ ਉੱਤੇ ਬਿਲਕੁਲ ਹੀ ਬੇਬਸ ਨਜ਼ਰ ਆ ਰਿਹਾ, ਜਾਂ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਸਿਫਾਰਿਸ਼ ਦੇ ਨਾਲ ਇਹ ਜਿਹੜੀਆਂ ਬਿਲਡਿੰਗਾਂ ਬਣ ਰਹੀਆਂ ਨੇ। ਮੇਰੇ ਵੱਲੋਂ ਲਗਾਤਾਰ ਆਵਾਜ਼ ਚੁੱਕੀ ਜਾ ਰਹੀ ਹੈ ਸਾਊਥ ਹਲਕੇ ਦੇ ਵਿੱਚ, ਈਸਟ ਹਲਕੇ ਦੇ ਵਿੱਚ, ਨਾਰਥ ਹਲਕੇ ਦੇ ਵਿੱਚ ਔਰ ਵੈਸਟ ਹਲਕੇ ਦੇ ਵਿੱਚ। ਨਾਰਥ ਹਲਕੇ ਦੇ ਮੈਂ ਐਮਐਲਏ ਮਾਨਯੋਗ ਸ਼੍ਰੀ ਕੁੰਵਰ ਪ੍ਰਤਾਪ ਸਿੰਘ ਨੇ ਇੱਕ ਬਹੁਤ ਵੱਡੀ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀਗਾ ਕਿ ਨਗਰ ਨਿਗਮ ਦਾ ਨਾਮ ਕਰਪਸ਼ਨ ਦਾ ਅੱਡਾ ਹੋਣਾ ਚਾਹੀਦਾ। ਮੈਂ ਉਹਨਾਂ ਦੀ ਗੱਲ ਨਾਲ ਬਿਲਕੁਲ ਇਤਫਾਕ ਰੱਖਦਾ ਵਾਂ, ਕਰਪਸ਼ਨ ਦਾ ਅੱਡਾ ਤਾਂ ਹੋਣਾ ਹੀ ਚਾਹੀਦਾ। ਕਹਿੰਦੇ ਦੁਨੀਆ 'ਚ ਸੱਤ ਅਜੂਬੇ ਸੀਗੇ, ਜੇ ਅਸੀਂ ਅੱਠਵਾਂ ਅਜੂਬਾ ਕਹੀਏ ਤਾਂ ਮੈਂ ਉਹਦਾ ਨਾਮ ਨਗਰ ਨਿਗਮ ਦੇਣਾ ਚਾਹੁੰਦਾ ਵਾਂ। ਉਹ ਇਸ ਕਾਰਨ ਦੇਣਾ ਚਾਹੁੰਦਾ ਅੱਠਵਾਂ ਅਜੂਬਾ ਕਿ ਤੁਸੀਂ ਸ਼ਹਿਰ ਦੇ ਹਾਲਾਤ ਦੇਖੋ ਕਿ ਬੰਦ ਬਿਲਡਿੰਗਾਂ, ਜਿਹੜੀਆਂ ਬਿਲਡਿੰਗਾਂ ਸੀਲ ਹੈਗੀਆਂ ਵਾ, ਬਾਹਰ ਸੀਲ ਦੇ ਤਾਲੇ ਲੱਗੇ ਹੋਏ ਆ, ਉੱਥੇ ਕੰਮ ਚੱਲ ਰਿਹਾ। ਉਹ ਦੇਖਿਆ ਜਾਏ ਕਿ ਉੱਥੇ ਕੰਮ ਕਿਸ ਤਰ੍ਹਾਂ ਚੱਲ ਰਿਹਾ, ਇੱਕ ਪਾਸੇ ਨਗਰ ਨਿਗਮ ਦੇ ਲਾਲ ਰੰਗ ਦੇ ਤਾਲੇ ਸੀਲ ਲੱਗੀ ਹੋਈ ਹੈ ਤੇ ਅੰਦਰ ਕਾਰੋਬਾਰ ਚੱਲ ਰਿਹਾ। ਅੱਜ ਮੈਂ ਪੰਜ ਸਾਲ ਤੋਂ ਸ਼ਿਕਾਇਤਾਂ ਪਾ ਰਿਹਾ ਵਾਂ ਉਹ ਪੰਜ ਸਾਲ ਤੋਂ ਮੈਨੂੰ ਦੱਸਿਆ ਜਾਵੇ ਕਿ ਨਗਰ ਨਿਗਮ ਨੇ ਹਜ਼ਾਰਾਂ ਬਿਲਡਿੰਗਾਂ ਸੀਲ ਕੀਤੀਆਂ, ਕੋਈ ਇੱਕ ਬਿਲਡਿੰਗ ਦੱਸ ਦਿਓ ਜਿਹੜੀ ਅੱਜ ਸੀਲ ਹੈ। ਉਹ ਸਾਰੀਆਂ ਬਿਲਡਿੰਗਾਂ ਓਪਨਿੰਗ ਹੋ ਗਈਆਂ, ਸਾਰੀਆਂ ਬਿਲਡਿੰਗਾਂ ਦੇ ਮਹੂਰਤ ਹੋ ਗਏ, ਉਹ ਸਾਰਾ ਬਿਲਡਿੰਗਾਂ ਜਿਹੜੀਆਂ ਅੱਜ ਚੱਲ ਰਹੀਆਂ ਵਾ।
ਵਿਕਰਮ ਜੀ।
ਦੇਖੋ, ਗੱਲ ਫੇਰ ਹੁੰਦੀ ਹੈ ਜੀ, ਸਾਨੂੰ ਮਾਨਯੋਗ ਜਿਹੜੇ ਸਾਡੇ ਸੀਐਮ ਭਗਵੰਤ ਮਾਨ ਜੀ ਨੇ, ਪਰਸਨਲ ਤੌਰ ਤੇ ਉਹਨਾਂ ਨੂੰ ਮੈਂ ਸਲੂਟ ਕਰਦਾ, ਇੱਕ ਬਹੁਤ ਹੀ ਵਧੀਆ ਇਨਸਾਨ ਹੈ। ਦੇਖੋ, ਸੀਐਮ ਕੁਰਸੀ ਆਣੀ ਜਾਣੀ ਰਹਿਣੀ, ਪੰਜ ਸਾਲ ਬਾਅਦ ਸਰਕਾਰ ਬਦਲ ਜਾਣੀ ਹੈ, ਨਏ ਸੀਐਮ ਦਾ ਚਿਹਰਾ ਦੇਖਣਾ ਪੈਂਦਾ। ਹਰ ਸੀਐਮ ਦੀ ਸ਼- ਸ਼ਪਥ ਚੁੱਕਦੇ ਆ ਕਿ ਮੈਂ ਆਪਣੇ ਦੇਸ਼ ਦੇ ਪ੍ਰਤੀ, ਸੰਵਿਧਾਨ ਦੇ ਪ੍ਰਤੀ ਵਫਾਦਾਰ ਰਹੂੰਗਾ, ਉਹ ਜਿਹੜੀ ਕਰਪਸ਼ਨ ਹੈ ਉਹਨੂੰ ਖਤਮ ਕੀਤਾ ਜਾਏਗਾ। ਅੱਜ ਸਾਡੇ ਜਿਹੜੇ ਕੇਜਰੀਵਾਲ ਸਾਹਿਬ ਸੁਪਰੀਮੋ, ਉਹ ਜਿਹੜੇ ਸਾਡੇ ਸੀਐਮ ਸਾਹਿਬ ਜਿਹੜੇ ਭਗਵੰਤ ਮਾਨ ਜੀ ਸੀ, ਉਹਨਾਂ ਦਾ ਇੱਕ ਪਹਿਲਾ ਟੀਚਾ ਸੀਗਾ ਕਿ ਜਿੰਨੇ ਵੀ ਸਰਕਾਰੀ ਅਦਾਰੇ ਹੈ, ਚਾਹੇ ਉਹ ਨਗਰ ਨਿਗਮ ਹੈ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੈ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਸਰਕਾਰੀ ਅਦਾਰਾ ਹੈ, ਕੋਈ ਵੀ ਮੰਤਰੀ ਆਪਣੇ ਪਦ ਦਾ, ਆਪਣੀ ਪੋਸਟ ਦਾ, ਆਪਣੀ ਪਹੁੰਚ ਦਾ ਦੁਰਉਪਯੋਗ ਨਹੀਂ ਕਰੇਗਾ ਔਰ ਉਹਨਾਂ ਦੇ ਕੰਮ ਦੇ ਵਿੱਚ ਇਨਵੋਲਵਮੈਂਟ ਨਹੀਂ ਕਰੇਗਾ। ਪਰ ਨਗਰ ਨਿਗਮ ਦੇਖਿਆ ਜਾਂਦਾ ਵਾ, ਅੱਜ ਮੇਰੀ ਇੱਕ ਕੰਪਲੇਂਟ ਤਿੰਨ ਮਿੰਟ ਤੋਂ ਚੱਲਦੀ ਪਈ ਹੈ। ਸੌ ਫੁੱਟੀ ਰੋਡ, ਮਾਤਾ ਕੌਲਾਂ ਹਸਪਤਾਲ ਦੇ ਬਿਲਕੁਲ ਸਾਹਮਣੇ ਇੱਕ ਬਿਲਡਿੰਗ ਬਣ ਰਹੀ ਹੈ, ਜਿਸ ਬਿਲਡਿੰਗ ਦਾ ਨਕਸ਼ਾ ਤੱਕ ਪਾਸ ਨਹੀਂ ਹੈ। ਉਹ ਸੋਲਾਂ ਫੁੱਟ ਜਿਹੜੀ ਕਵਰੇਜ ਛੱਡਣ ਦੀ ਹੁੰਦੀ ਆ, ਉਹਦਾ ਵੀ ਜਿਹੜੀ ਪਾਲਣਾ ਨਹੀਂ ਕੀਤੀ ਗਈ ਆ। ਲਗਾਤਾਰ ਜਿਹੜੇ ਇੰਸਪੈਕਟਰ ਮਨੀਸ਼ ਅਰੋੜਾ ਜੀ ਨੂੰ ਮੇਰੀ ਸ਼ਿਕਾਇਤ ਜਾਰੀ ਹੈ। ਪਹਿਲਾਂ ਤਾਂ ਮਨੀਸ਼ ਅਰੋੜਾ ਜੀ ਨੇ ਉਹਨਾਂ ਨੂੰ ਮੇਰੇ ਕਹਿਣ ਦੇ ਉੱਤੇ ਨੋਟਿਸ ਭੇਜੇ ਆ, ਪਰ ਹੁਣ ਮਨੀਸ਼ ਅਰੋੜਾ ਜੀ ਕਹਿ ਰਿਹਾ ਜੀ ਮੇਰੇ ਤੇ ਆਪ ਸਰਕਾਰ ਦਾ, ਆਪ ਸਰਕਾਰ ਦੇ ਇੱਕ ਨੁਮਾਇੰਦੇ ਦਾ, ਉਹ ਨੁਮਾਇੰਦਾ ਉਹ ਨੁਮਾਇੰਦਾ ਦਾ ਮੈਂ ਉਹਦਾ ਅੱਜ ਨਾਮ ਨਹੀਂ ਲਵਾਂਗਾ, ਜੇ ਜ਼ਰੂਰਤ ਪਈ ਤੇ ਮੈਂ ਖੁੱਲ੍ਹ ਕੇ ਨਾਮ ਲਵਾਂਗਾ, ਜਿਹੜਾ ਕਿ ਅਕਾਲੀ ਦਲ ਨੂੰ ਛੱਡ ਕੇ ਅੱਜ ਆਪ ਸਰਕਾਰ 'ਚ ਆਪਣੀ ਗੋਟੀ ਫਿੱਟ ਕਰ ਰਿਹਾ ਵਾ। ਪਰ ਉਹ ਗੋਟੀ ਫਿੱਟ ਕਰਕੇ ਮੈਨੂੰ ਸਮਝ ਨਹੀਂ ਆਉਂਦੀ ਕੀ ਸਾਬਤ ਕਰਨਾ ਚਾਹੁੰਦੇ ਆ। ਜੇ ਆਪ ਸਰਕਾਰ ਇਹੋ ਜਿਹੀ ਭ੍ਰਸ਼ਟ ਨੇਤਾ ਨੂੰ ਆਪ ਸਰਕਾਰ ਦੇ ਵਿੱਚ ਅਹੁਦੇ ਦੇਵੇਗੀ ਔਰ ਇਹ ਆਪ ਸਰਕਾਰ ਦਾ ਨਾਮ ਲੈ ਕੇ ਬਿਲਡਿੰਗ ਇੰਸਪੈਕਟਰ, ਏਟੀਪੀ, ਐਮਟੀ ਸਾਹਿਬ ਨੂੰ ਧਮਕਾਉਂਦੇ ਨੇ ਕਿ ਮੈਂ ਮੌਜੂਦਾ ਆਪ ਸਰਕਾਰ ਦਾ ਨੁਮਾਇੰਦਾ ਵਾਂ, ਮੈਂ ਤੁਹਾਡੀ ਬਦਲੀ ਇਹੋ ਜਿਹੀ ਜਗ੍ਹਾ ਕਰਾਵਾਂਗਾ ਕਿ ਤੁਸੀਂ ਆਪਣੇ ਮਕ- ਆਪਣੇ ਰਿਹਾਇਸ਼ ਦੇਖਣ ਨੂੰ ਤਰਸ ਜਾਓਗੇ, ਤੇ ਮੈਂ ਸਮਝਦਾ ਕਿ MTP ਵਿਭਾਗ ਵੀ ਕਿਤੇ ਨਾ ਕਿਤੇ ਮਜਬੂਰ ਹੋ ਜਾਂਦਾ। ਅਸੀਂ ਸਮਝਦੇ ਹਾਂ ਕਿ ਇੱਕ ਰਾਜਨੀਤਿਕ ਨਾਲ ਮੱਥਾ ਲਾਣਾ ਇੰਸਪੈਕਟਰ ਰੈਂਕ ਦੇ ਵੱਸ ਦਾ ਰੋਗ ਨਹੀਂ ਆ। ਪਰ ਇਹ ਮੈਨੂੰ ਬੜੀ ਦੁੱਖ ਦੀ ਗੱਲ ਹੈ ਔਰ ਇਸ ਮੁੱਦੇ ਨੂੰ ਮੈਂ ਅੱਜ ਮੀਡੀਆ ਤਾਈਂ ਤਾਂ ਚੁੱਕਿਆ ਵਾ ਕਿ ਮੈਂ ਉਹ ਨੁਮਾਇੰਦੇ ਤੱਕ ਗੱਲ ਪਹੁੰਚਾਉਣਾ ਚਾਹੁੰਦਾ ਵਾਂ ਕਿ ਜੇ ਸੌ ਫੁੱਟੀ ਰੋਡ, ਮਾਤਾ ਕੌਲ ਨਾਥ ਦੇ ਹਸਪਤਾਲ ਦੇ ਬਿਲਕੁਲ ਸਾਹਮਣੇ ਵਾਲੀ ਬਿਲਡਿੰਗ ਦੇ ਉੱਤੇ ਇੰਸਪੈਕਟਰ ਮਨੀਸ਼ ਅਰੋੜਾ, ਏਟੀਪੀ ਪਰਮਿੰਦਰ ਜੀ ਔਰ ਈਸਟ ਹਲਕੇ ਜਿਹੜੇ MTP ਸਾਹਿਬ ਹਨ ਨਰਿੰਦਰ ਸਿੰਘ ਨਰਿੰਦਰ ਸ਼ਰਮਾ ਜੀ ਵੱਲੋਂ ਇਹ ਤੇ ਡੈਮੋਲੇਸ਼ਨ ਕਾਰਵਾਈ ਨਹੀਂ ਕੀਤੀ ਗਈ, ਤੇ ਬਿਲਕੁਲ ਆਪ ਸਰਕਾਰ ਦੇ ਜਿਹੜੇ ਚੁਣੇ ਹੋਏ ਨੁਮਾਇੰਦਿਆਂ ਵਿੱਚ ਵੀ ਇਹ ਕਟਘਰੇ ਵਿੱਚ ਖੜੇ ਨਜ਼ਰ ਆਉਂਦੇ ਆ, ਕਿਉਂਕਿ ਇਹੀ ਲੋਕ ਜਿਹੜੇ ਆ ਛੱਡੀਆਂ ਹੋਈਆਂ ਪਾਰਟੀਆਂ ਨੂੰ ਲੈ ਕੇ ਆਪਣੀ ਪਾਰਟੀਆਂ ਦੇ ਵਿੱਚ ਲੈ ਰਹੇ ਆ ਔਰ ਇਹ ਪਾਰਟੀਆਂ 'ਚ ਆ ਕੇ ਕਰਪਸ਼ਨ ਨੂੰ ਖਤਮ ਕਰਨ ਦੀ ਬਜਾਏ ਫੋਨ ਕਰਦੇ ਨੇ ਜੀ ਇਹ ਬਿਲਡਿੰਗ ਮੇਰੀ ਆ, ਬਿਲਡਿੰਗ ਬਣਨ ਦਿਓ। ਕੀ ਰਾਜ ਹੈ ਇਹਨਾਂ ਨੂੰ ਇਹ ਬਿਲਡਿੰਗ ਦੇ ਵਿੱਚ ਕਿਉਂ ਇਹ ਜਿਹੜੀ ਕਰਪਸ਼ਨ ਨੂੰ ਵਧਾ ਰਹੇ ਆ? ਜੇ ਅਸੀਂ ਨਗਰ ਨਿਗਮ ਦੀ ਗੱਲ ਕੀ- ਗੱਲ ਕੀਤੀ ਜਾਈਏ ਤੇ ਮੈਂ ਚਾਹੁੰਦਾ ਕਿ ਦੇਖੋ, ਇਹਨਾਂ ਦੀ ਸਰਕਾਰੀ ਜੋਬ ਆ, ਇੰਸਪੈਕਟਰ ਰੈਂਕ ਤੋਂ ਲੈ ਕੇ MTP ਤੱਕ ਲੱਖਾਂ ਰੁਪਈਏ ਦੀ ਜਿਹੜੀ ਇਹਨਾਂ ਦੀ ਤਨਖਾਹ ਵਾ, ਜਿਹੜੀ।
ਜਨਤਾ ਦੁਆਰਾ ਦਿੱਤੇ ਹੋਏ ਟੈਕਸ ਤੋਂ ਜਿਹੜੇ ਖਜ਼ਾਨੇ ਭਰੇ ਜਾਂਦੇ ਆ, ਉਸ ਖਜ਼ਾਨੇ ਤੋਂ ਜਿਹੜੀ ਤਨਖਾਹ ਹੈ ਉਹ ਰਿਲੀਜ਼ ਕੀਤੀ ਜਾਂਦੀ ਹੈ। ਮੈਂ ਇਹਨਾਂ ਨੂੰ ਕਹਾਂਗਾ ਕਿ ਤੁਸੀਂ ਕਿਸੇ ਵੀ ਰਾਜਨੀਤਿਕ ਦਬਾਅ 'ਚ ਨਾ ਆ ਕੇ ਆਪਣੇ ਕਰਤੱਵ ਦੀ ਪਾਲਣਾ ਕਰੋ। ਜੇ ਤੁਹਾਨੂੰ ਕੋਈ ਫੋਨ ਕਰਕੇ ਧਮਕਾਉਂਦਾ ਹੈ ਚੀਬਾ ਕਿ ਮੈਂ ਤੁਹਾਡੀ ਨੌਕਰੀ ਬਦਲ ਦੇਵਾਂਗਾ ਜਾਂ ਮੈਂ ਤੁਹਾਨੂੰ ਸ਼ਹਿਰ ਦੇ ਵਿੱਚ ਦੂਜੀ ਜਗ੍ਹਾ ਟ੍ਰਾਂਸਫਰ ਕਰ ਦਾਂਗਾ, ਤਾਂ ਉਹਦਾ ਮੀਡੀਆ ਖੁੱਲ੍ਹ ਕੇ ਨਾਮ ਲਵੋ ਔਰ ਆਪਣੀ ਜ਼ਿੰਮੇਵਾਰੀ ਕਰਤੱਵ ਕਰਦੇ ਹੋਏ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਅਨਅਧਿਕਾਰੀ ਬਿਲਡਿੰਗ ਹੈ ਉਹਨਾਂ ਨੂੰ ਸੀਲ ਕੀਤਾ ਜਾਏ, ਡੈਮੋਲੀਸ਼ਨ ਕੀਤਾ ਜਾਏ ਔਰ ਜਿਹੜੀਆਂ ਅੱਜ ਵੀ ਬਿਲਡਿੰਗਾਂ ਸੀਲ ਹੈਗੀਆਂ ਔਰ ਉਹਨਾਂ 'ਚ ਕਾਰੋਬਾਰ, ਉਹਨਾਂ 'ਚ ਲੇਬਰ ਕੰਮ ਚੱਲ ਰਿਹਾ, ਉਹਨਾਂ ਨੂੰ ਤਤਕਾਲ ਤੌਰ ਤੇ ਬੰਦ ਕੀਤਾ ਜਾਏ। ਦੇਖੋ, ਉਹਦਾ ਨਾਮ ਮੈਂ ਸਿਰਫ ਅੱਜ ਐਸ ਕਰ ਨਹੀਂ ਲੈ ਰਿਹਾ ਕਿ ਮੈਂ ਸੱਤ ਦਿਨ ਦੀ ਨਗਰ ਨਿਗਮ ਦੇ ਜਿਹੜੇ ਇਸ ਇਲਾਕੇ ਦੇ ਇੰਸਪੈਕਟਰ ਮਨੀਸ਼ ਅਰੋੜਾ ਜੀ, ਏਟੀਪੀ ਪਰਮਿੰਦਰ ਜੀ, ਐਮਟੀ ਨਰਿੰਦਰ ਸ਼ਰਮਾ ਨੂੰ ਆਪਣੀ ਗੱਲ ਪਹੁੰਚਾਉਣਾ ਚਾਹੁੰਦਾ ਵਾਂ ਕਿ ਰਾਜਨੀਤਿਕ ਦਬਾਅ ਤੋਂ ਪਰੇ ਹੋ ਕੇ, ਕਿਉਂਕਿ ਤੁਹਾਨੂੰ ਜਿਹੜੀ ਤਨਖਾਹ ਹੈ ਉਹ ਆਪ ਸਰਕਾਰ ਨਹੀਂ ਦੇ ਰਹੀ, ਉਹ ਕਾਂਗਰਸ ਸਰਕਾਰ ਨਹੀਂ ਦੇ ਰਹੀ, ਉਹ ਬੀਜੇਪੀ ਸਰਕਾਰ ਨਹੀਂ ਦੇ ਰਹੀ, ਉਹ ਅਕਾਲੀ ਦਲ ਸਰਕਾਰ ਨਹੀਂ ਦੇ ਰਹੀ। ਉਹ ਜਿਹੜੀ ਤਨਖਾਹ ਹੈ ਉਹ ਸਾਡੇ ਜਨਤਾ ਦੇ ਕਾਰੋਬਾਰ ਦੇ ਕਮਾਏ ਹੋਏ ਜਿਹੜੇ ਤੁਸੀਂ ਇਹ ਜ਼ਿਆਦਾ ਟੈਕਸ ਲਗਾਏ ਆ, ਉਹ ਟੈਕਸ ਜਿਹੜੇ ਆ ਉਹ ਖਜ਼ਾਨੇ 'ਚ ਭਰੇ ਜਾਂਦੇ ਆ। ਉਸ ਖਜ਼ਾਨੇ ਤੋਂ ਜਿਹੜੀ ਤਨਖਾਹ ਹੈ ਉਹ ਰਿਲੀਜ਼ ਕੀਤੀ ਜਾਂਦੀ ਆ ਤੇ ਫਿਰ ਤੁਹਾਨੂੰ ਕਿਸੇ ਤਰ੍ਹਾਂ ਦੇ ਦਬਾਅ 'ਚ ਆਉਣ ਦੀ ਲੋੜ ਨਹੀਂ ਆ। ਮੈਨੂੰ ਵੀ ਬਹੁਤ ਵਾਰੀ ਧਮਕੀਆਂ ਲੱਗਦੀਆਂ ਵਾ ਕਿ ਤੁਹਾਡੇ ਤੇ ਪਰਚੇ ਕਰਾ ਦਾਂਗੇ, ਸਾਡੀ ਸਰਕਾਰ ਆ। ਮੈਨੂੰ ਇਹ ਚੀਜ਼ ਦਾ ਕੋਈ ਡਰ ਨਹੀਂ ਹੈ। ਮੇਰੇ ਤੇ ਪਰਚਾ ਕਰਾਉਣ ਤੋਂ ਪਹਿਲਾਂ ਮੈਂ ਸਾਰੇ ਪ੍ਰੂਫ ਰੱਖੇ ਹੋਏ ਨੇ ਕਿ ਮੈਂ ਰਿਟਨ ਤੌਰ ਤੇ, ਦੇਖੋ ਪਲਿੰਦੇ ਤੇ ਪਲਿੰਦੇ ਪਏ ਨੇ ਮੇਰੇ ਕੋਲ ਇਹ ਨਗਰ ਨਿਗਮ ਦੇ ਸ਼ਿਕਾਇਤਾਂ ਤੇ। ਇਹਨਾਂ ਨੂੰ ਕੂੜੇ ਦੇ ਢੇਰ 'ਚ ਪਾ ਕੇ ਸੁੱਟ ਦਿੱਤਾ ਜਾਂਦਾ ਵਾ। ਜੇ ਕੋਈ ਦਬਾਅ ਇੱਥੇ ਬਣਾਇਆ ਜਾਂਦਾ ਵਾ ਤੇ ਸਮਝੌਤਾ ਕਰਾਉਂਦੇ ਨੇ। ਮੈਨੂੰ ਕਿਸੇ ਤਰ੍ਹਾਂ ਦਾ ਸਮਝੌਤਾ ਨਹੀਂ ਚਾਹੀਦਾ। ਮੈਨੂੰ ਸਿਰਫ ਆਪਣੇ ਗੁਰੂਆਂ ਦੀ ਨਗਰੀ ਦਾ ਸੁੰਦਰਕਰਨ ਮੈਪ ਦੇ ਉੱਤੇ ਜਿਹੜਾ ਬਲੈਕ ਸਪੋਟ ਲਗਾਇਆ ਜਾ ਰਿਹਾ ਵਾ, ਮੈਨੂੰ ਬਲੈਕ ਸਪੋਟ ਨੂੰ ਹਟਾਉਣਾ ਪਏਗਾ ਔਰ ਇਹਨਾਂ ਨੂੰ ਸਾਡਾ ਸਾਥ ਜਨਤਾ ਦਾ, ਜਨਤਾ ਨੂੰ ਜਨਤਾ ਦਾ ਸਾਥ ਦੇਣਾ ਪਏਗਾ। ਇਹ ਜਿਹੜਾ ਇਲਾਕਾ ਹੈ ਜਿੱਥੇ ਮੈਂ ਅੱਜ ਮੁੱਦਾ ਚੁੱਕ ਰਿਹਾ ਵਾਂ, ਇਹ ਇਲਾਕਾ ਮੈਡਮ ਜੀਵਨ ਜੋਤ ਕੌਰ ਜੀ ਦਾ ਵਾ। ਮੈਂ ਜੀਵਨ ਜੋਤ ਕੌਰ ਜੀ ਨੂੰ ਵੀ ਕਹਿਣਾ ਚਾਹਾਂਗਾ ਔਰ ਆਪਣੇ ਪੱਤਰਕਾਰ ਭਾਈਚਾਰੇ ਨੂੰ ਕਹਿਣਾ ਚਾਹਾਂਗਾ ਕਿ ਉਹਨਾਂ ਦਾ ਪੱਖ ਵੀ ਇਸ ਇਸ ਖਬਰ ਜ਼ਰੂਰ ਪਾਇਆ ਜਾਏ, ਕਿਉਂਕਿ ਅੱਜ ਈਸਟ ਹਲਕੇ ਦੇ ਵਿੱਚ ਮੇਰੀਆਂ ਘੱਟੋ ਘੱਟ ਸੱਤਰ ਕੰਪਲੇਂਟਾਂ ਚੱਲਦੀਆਂ ਪਈਆਂ, ਮੇਰੀ ਇਕੱਲੇ ਨਹੀਂ ਆਈ। ਔਰ ਦੇਖਿਆ ਜਾਏ ਕੁਝ ਹੋਰ ਵੀ ਐਨਜੀਓਜ਼ ਨੇ ਜਿਹੜਾ ਆਪਣਾ ਪੂਰਾ ਯੋਗਦਾਨ ਦੇ ਰਹੀਆਂ ਮੈਂ ਅੰਮ੍ਰਿਤਸਰ 'ਚ ਕਰਪਸ਼ਨ ਖਤਮ ਕਰਨ ਦਾ, ਔਰ ਆਏ ਦਿਨ ਨਗਰ ਨਿਗਮ ਦੇ ਇਹਨਾਂ ਭ੍ਰਿਸ਼ਟ ਕਰਮਚਾਰੀਆਂ ਦਾ ਬਾਈ ਨੇਮ ਨਾਮ ਲੈ ਕੇ ਉਹ ਲਾਈਵ ਹੋ ਰਿਹਾ। ਔਰ ਮੈਂ ਜੀਵਨ ਜੋਤ ਨੂੰ ਕਵਾਂ ਕਹਿਣਾ ਚਾਹੂੰਗਾ ਕਿ ਤੁਹਾਡੇ ਸੌ ਫੁੱਟੀ ਰੋਡ ਤੇ ਤੁਹਾਡਾ ਦਫ਼ਤਰ ਹੈ, ਉਹ ਦਫ਼ਤਰ ਦੇ ਸਾਹਮਣੇ ਇੱਕ ਬਹੁਤ ਵੱਡੀ ਬਿਲਡਿੰਗ ਅਨਅਧਿਕਾਰੀ ਤਿਆਰ ਕੀਤੀ ਜਾ ਰਹੀ ਹੈ ਔਰ ਅਕਾਲੀ ਦਲ ਨੂੰ ਛੱਡ ਕੇ ਆਪ ਸਰਕਾਰ 'ਚ ਗੋਟੀ ਫਿੱਟ ਕਰਨ ਵਾਲਾ ਇੱਕ ਨੁਮਾਇੰਦਾ ਉਸ ਬਿਲਡਿੰਗ ਨੂੰ ਸੰਰਕਸ਼ਣ ਦੇ ਰਿਹਾ ਔਰ ਇੰਸਪੈਕਟਰ ਮਨੀਸ਼ ਅਰੋੜਾ ਤੇ ਦਬਾਅ ਬਣਾ ਰਿਹਾ ਕਿ ਜੇ ਤੂੰ ਬਿਲਡਿੰਗ ਵੱਲ ਤੱਕਿਆ ਵੀ ਤੇ ਤੇਰੀ ਬਦਲੀ ਮੈਂ ਇੱਕ ਇਹੋ ਜਿਹੀ ਜਗ੍ਹਾ ਤੇ ਕਰਾਵਾਂਗਾ ਕਿ ਤੂੰ ਆਪਣਾ ਮਕਾਨ ਦੇਖਣ ਵਾਸਤੇ ਤਰਸ ਜਾਏਗਾ।
ਉਧਰ
ਸਭ ਤੋਂ ਪਹਿਲਾ ਐਕਸ਼ਨ ਤਾਂ ਪਹਿਲੇ ਇਹ ਹੋਏਗਾ ਕਿ ਮੈਡਮ ਜੀਵਨ ਜੋਤ ਕੌਰ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਜਾਏਗਾ ਔਰ ਉਸ ਨੁਮਾਇੰਦੇ ਦਾ ਨਾਮ ਦੱਸਿਆ ਜਾਏਗਾ। ਜੇ ਉਸ ਤੋਂ ਬਾਅਦ ਵੀ ਕਾਰਵਾਈ ਨਹੀਂ ਹੁੰਦੀ ਤੇ ਉਸ ਨੁਮਾਇੰਦੇ ਦਾ ਵੱਡੇ ਪੱਧਰ ਦੇ ਉੱਤੇ ਮੀਡੀਆ ਦੇ ਰਾਹੀਂ ਨਾਮ ਜਗ ਜ਼ਾਹਿਰ ਕੀਤਾ ਜਾਏਗਾ। ਇਸ ਤੋਂ ਇਲਾਵਾ ਚੰਡੀਗੜ੍ਹ ਸੰਪਰੀ ਆਪਣੇ ਸੀਐਮ ਸਾਹਿਬ ਔਰ ਸੁਪਰੀਮੋ ਜਿਹੜੇ ਸਾਡੇ ਕੇਜਰੀਵਾਲ ਨਾਲ ਈਮੇਲ ਦੀ ਰਾਹੀਂ ਉਹਨਾਂ ਨੂੰ ਇਹ ਸਾਰਾ ਜਿਹੜਾ ਅਨਅਧਿਕਾਰੀ ਬਿਲਡਿੰਗਾਂ ਦਾ, ਲੈਂਡ ਮਾਫੀਆ ਦਾ ਅੰਮ੍ਰਿਤਸਰ ਦੇ ਵਿੱਚ ਕਾਰੋਬਾਰ ਵੱਧ ਰਿਹਾ, ਉਹਨਾਂ ਤੱਕ ਇਹ ਗੱਲ ਪਹੁੰਚਾਈ ਜਾਏਗੀ। ਔਰ ਜੇ ਮੈਨੂੰ ਲੱਗਾ ਕਿ ਮੈਂ ਚੰਡੀਗੜ੍ਹ ਜਾਣਾ ਪਿਆ ਤੇ ਬਿਲਕੁਲ ਮੈਂ ਨਹੀਂ ਝਿਜਕੂੰਗਾ। ਆਪਣੀ ਗਿਆਰਾਂ ਮੈਂਬਰੀ ਟੀਮ ਦੇ ਨਾਲ ਅਸੀਂ ਸੀਐਮ ਸਾਹਿਬ ਨੂੰ ਮਿਲ ਕੇ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਸਾਊਥ, ਨਾਰਥ, ਈਸਟ ਔਰ ਵੈਸਟ ਚਾਰੇ ਇਲਾਕਿਆਂ 'ਚ ਜਿਹੜੀ ਅੱਜ ਕਰਪਸ਼ਨ, ਅਨਅਧਿਕਾਰੀ ਲੈਂਡ ਮਾਫੀਆ ਅੱਜ ਜਿਹੜਾ ਹੈਵੀ ਹੋ ਚੁੱਕਾ ਨਗਰ ਨਿਗਮ ਤੇ, ਉਹ ਸਾਰਿਆਂ ਦਾ ਉਹਨਾਂ ਨੂੰ ਕੱਚਾ ਚਿੱਟਾ ਦਿੱਤਾ ਜਾਏ। ਮਾਨਯੋਗ ਸ਼੍ਰੀ ਕੁੰਵਰ ਪ੍ਰਤਾਪ ਸਿੰਘ ਜੀ, ਮਾਨਯੋਗ ਸ਼੍ਰੀ ਜਸਬੀਰ ਸੰਧੂ ਜੀ, ਮਾਨਯੋਗ ਸ਼੍ਰੀ ਡਾਕਟਰ ਅਜੇ ਗੁਪਤਾ ਜੀ, ਮਾਨਯੋਗ ਸ਼੍ਰੀ ਮੈਡਮ ਜੀਵੰਤ ਕੌਰ ਜੀ, ਤੁਸੀਂ ਚਾਰੇ ਇੱਕ ਜਨਤਾ ਦੇ ਚੁਣੇ ਹੋਏ ਨੁਮਾਇੰਦੇ ਜੇ ਔਰ ਤੁਸੀਂ ਇਹ ਵਾਅਦਾ ਕੀਤਾ ਜਨਤਾ ਦੇ ਨਾਲ ਕਿ ਸ਼ਹਿਰ ਦੇ ਵਿੱਚ ਕਰਪਸ਼ਨ ਨਾਮ ਦੀ ਚੀਜ਼ ਨਜ਼ਰ ਨਹੀਂ ਆਏਗੀ। ਸਿਰਫ ਨਗਰ ਨਿਗਮ ਨੂੰ ਛੱਡ ਕੇ ਤੁਸੀਂ ਦੇਖੋ ਅੰਮ੍ਰਿਤਸਰ ਚ ਕ੍ਰਾਈਮ ਵੀ ਕਿੰਨਾ ਵੱਧ ਗਿਆ ਵਾ। ਇਹਨਾਂ ਚਾਰਾਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਇਲਾਕਿਆਂ 'ਚ ਅਨਅਧਿਕਾਰੀ ਜਿਹੜੀਆਂ ਬਿਲਡਿੰਗਾਂ ਬਣ ਰਹੀਆਂ ਵਾ, ਨਗਰ ਨਿਗਮ ਦੇ ਜਿਹੜੇ ਜਿਹੜੇ ਇਲਾਕਿਆਂ ਦੇ ਇੰਸਪੈਕਟਰ ਆ, ਏਟੀਪੀ, MTP ਆ, ਉਹਨਾਂ ਦਾ ਸ਼ਿਕੰਜਾ ਕੱਸਿਆ ਜਾਏ। ਔਰ ਮੈਂ ਤਾਂ ਇੱਥੋਂ ਦਾ ਕਵਾਂਗਾ ਕਿ ਦੇਖੋ, ਅੱਜ ਇਹਨਾਂ ਨੂੰ ਪੰਜ ਪੰਜ ਦਸ ਦਸ ਸਾਲ ਹੋ ਗਿਆ ਇੱਕੋ ਸ਼ਹਿਰ 'ਚ ਰਹਿੰਦੇ ਹੋਇਆਂ। ਪ੍ਰੋਟੋਕੋਲ ਦੇ ਮੁਤਾਬਿਕ ਕੋਈ ਵੀ ਸਰਕਾਰੀ ਅਦਾਰੇ 'ਚ ਸਰਕਾਰੀ ਜੋਬ ਕਰਦਾ, ਉਹਦੀ ਦੋ ਤੋਂ ਤਿੰਨ ਸਾਲ ਬਾਅਦ ਬਦਲੀ ਕੀਤੀ ਜਾਂਦੀ ਹੈ। ਔਰ ਮੈਂ ਸਮਝਦਾ ਕਿ ਨਗਰ ਨਿਗਮ ਦੇ ਇੰਸਪੈਕਟਰ ਰੈਂਕ ਤੋਂ ਲੈ ਕੇ MTP ਵਿਭਾਗ ਤੱਕ ਬਦਲੀ ਕਿਉਂ ਨਹੀਂ ਹੁੰਦੀ? ਜੇ ਹਰ ਸਾਲ ਬਾਅਦ ਇੰਸਪੈਕਟਰ ਰੈਂਕ ਤੋਂ ਲੈ ਕੇ MTP ਤੱਕ ਦਾ ਬਦਲੀ ਹੋ ਜੇ, ਜਦੋਂ ਕੋਈ ਨਵਾਂ ਇੰਸਪੈਕਟਰ ਕੋਈ ਬਾਹਰੋਂ ਆਏਗਾ, ਜਿੰਨੀ ਦੇਰ ਤੱਕ ਉਹਦੇ ਹੱਥ ਰਲੇ ਜਾਣਗੇ, ਉਹਦੀ ਬਦਲੀ ਕਰ ਦੇਣੀ ਚਾਹੀਦੀ ਹੈ ਤਾਂ ਕਿ ਜਿਹੜੀ ਕਰਪਸ਼ਨ ਦਾ ਗ੍ਰਾਫ ਹੈ ਉਹ ਘਟ ਸਕੇ।
ਤੁਹਾਡਾ ਫਰਾਈਡੇ ਨਾਲ ਵੀ ਤੁਹਾਡੇ ਨਾਲ ਗੱਲ ਹੋਈ ਸੀ, ਤੁਸੀਂ ਕਿਹਾ ਸੀ ਮੈਂ ਬਿਜ਼ੀ ਹਾਂ, ਠਹਿਰ ਕੇ ਕਰਦਾ, ਫਿਰ ਤੁਹਾਡਾ ਕਾਲ ਹੀ ਨਹੀਂ ਆਇਆ। ਉਹ ਤੁਹਾਨੂੰ ਮੈਂ ਫੋਨ ਤਾਂ ਕੀਤਾ ਹੈ ਕਿ ਵਿਕਰਮ ਗੰਦੋਤਰਾ ਆਲ ਇੰਡੀਆ ਹਿੰਦੂ ਏਕਤਾ ਮੰਚ ਨੇ ਪ੍ਰੈਸ ਕਾਨਫਰੰਸ ਕੀਤੀ ਹੈ।
ਹਾਂਜੀ।
ਸੌ ਫੁੱਟੀ ਰੋਡ ਤੇ ਮਾਤਾ ਕੋਲਾ ਜੀ ਦੇ ਜਿਹੜੇ ਸਾਹਮਣੇ ਬਿਲਡਿੰਗ ਬਣ ਰਹੀ ਹੈ, ਉਹ ਬਿਲਕੁਲ ਨਜਾਇਜ਼ ਹੈ।
ਹਾਂਜੀ।
ਉਹਦਾ ਨਕਸ਼ਾ ਵੀ ਪਾਸ ਨਹੀਂ ਹੈਗਾ, ਪਰ ਤੁਹਾਡੇ ਵੱਲੋਂ ਕੋਈ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਉੱਥੇ।
ਕਾਰਵਾਈ ਉਹਦੇ ਖਿਲਾਫ ਨੋਟਿਸ ਕੱਢਤੇ ਹੋਏ ਆ, ਦੋ ਵਾਰੀ ਬੰਦ ਵੀ ਕਰਵਾਇਆ ਸੀ।
ਠੀਕ ਹੈ।
ਉਹ ਛੁੱਟੀ ਵਾਲੇ ਦਿਨ ਉਹਨਾਂ ਨੇ ਪਾ ਲਿਆ, ਆਪਾਂ ਉਹਨਾਂ ਤੋਂ ਫਰਦਰ ਆਪਾਂ ਉਹਨੂੰ ਡਿਮੋਲਿਸ਼ ਕਰਨ ਸੇ ਅੱਗੋਂ ਕਾਰਵਾਈ ਕਰ ਰਹੇ।
ਯਾਨੀ ਕਿ ਡਿਮੋਲਿਸ਼ ਵਾਸਤੇ ਭੇਜਿਆ ਤੁਸੀਂ ਅੱਗੇ?
ਹਾਂਜੀ ਹਾਂਜੀ।
ਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਕੋਈ ਆਮ ਆਦਮੀ ਪਾਰਟੀ ਦੇ ਲੀਡਰ ਵੀ ਲੱਤ ਲਾ ਰਹੇ ਨੇ ਵਿੱਚ, ਤੁਹਾਡੇ ਵੱਲੋਂ ਕਿਹਾ ਜਾ ਰਿਹਾ।
ਚਲੋ ਉਹਦੇ ਹਰ ਕੋਈ ਫੋਨ ਕਰਦਾ ਹੀ ਹੈ, ਅਸੀਂ ਆਪਣੀ ਕਾਰਵਾਈ ਕਰਨੀ ਹੈ।
ਠੀਕ ਹੈ, ਯਾਨੀ ਕਿ ਡਿਮੋਲਿਸ਼ ਦੇ ਆਰਡਰ ਤੁਸੀਂ ਪਾ ਦਿੱਤੇ ਹੈਗੇ।
ਹਾਂਜੀ।
ਠੀਕ ਠੀਕ ਹੈ ਭਾਜੀ।